ਸਤਿ ਸ੍ਰੀ ਅਕਾਲ ਜੀ, ਰੁੜਕੀ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ। ਲੈ ਵੀ ਸੱਜਣੋ, ਅੱਜ ਆਪਾਂ ਬੀਜਦੇ ਸੀ ਹਰਾ। ਕੁਸਤਾ ਖੜਾ ਅੱਧਾ ਕੁ ਕਿੱਲਾ ਮੱਕ ਵਧੀਆ। ਇਹ ਉਹ ਵਾਹਣਾ ਜੀ ਚ ਪਿਛਲੇ ਵਾਰ ਘੱਗਾ ਟੁੱਟਿਆ ਸੀ, ਇੱਥੇ ਪਾਣੀ ਪਾਣੀ ਸੀ ਫੁੱਲ, ਬਹੁਤ ਜ਼ਿਆਦਾ ਪਾਣੀ ਸੀ ਇੱਥੇ। ਆਹਾ ਜਿਹੜੀ ਆਹ ਐਂਗਲ ਜੀ 5 ਫੁੱਟ ਦੀ ਹੈ ਇਹ, ਇਹਦੇ ਇਹ ਇੰਨਾ ਇੰਨਾ ਨਾ ਪਾਣੀ ਸੀ ਉੱਤੇ, ਇੰਨਾ ਨਾ 6 7 7 ਫੁੱਟ ਪਾਣੀ ਮੰਨ ਕੇ ਚੱਲੋ। ਇਹ ਦੇਖੋ, ਆਹ ਗੁਰੂ ਘਰ ਆ ਗਿਆ ਆਪਣਾ, ਜਮਾ ਨਾਲ ਹੀ ਆ ਗਿਆ ਗੁਰੂ ਘਰ ਵੀ, ਬਸ ਆਹ ਆਪਣੇ ਘਰ ਹੀ ਆ ਗਏ ਨਾਲ, ਆ ਦੇਖੋ ਦੀਂਦੇ ਆ। ਤੇ ਇੱਥੇ ਬੀਜਦੇ ਸੀ ਹਰਾ, ਸਵਾ ਕੁ ਕਿੱਲਾ ਵਾਹਣਾ ਇਹ, ਆਪਾਂ ਨੂੰ ਵਾਧੂ ਰੂਆ ਹਰਾ। ਗਿੱਲ ਤਾਂ ਥੋੜੀ ਘੱਟ ਲੱਗਦੀ ਹੈ, ਗੱਲ ਕਰਾ ਕੇ ਜਵਾਕ ਜੇ ਨਾਲ ਕਹਿੰਦੇ ਅਸੀਂ ਵਾਹੁਣਾ। ਮੈਂ ਕਿਹਾ ਭਰਾਵਾ ਦੇਖ ਲਓ ਵਾਹ ਕੇ, ਹੋਰ ਫਿਰ ਕੀ ਹਾਲ ਹੈ, ਵਾਹ ਲਓ ਜਿਹੜੇ ਤੋਂ ਵਾਹਿਆ ਜਾਂਦਾ। ਤੁਹਾਨੂੰ ਪਤਾ ਹੀ ਹੈ ਭਰਾਵੋ, ਚਾਅ ਹੁੰਦਾ ਜਵਾਕਾਂ ਨੂੰ, ਆਪਾਂ ਨੂੰ ਬਹੁਤ ਜ਼ਿਆਦਾ ਚਾਅ ਸੀ ਟਰੈਕਟਰ ਵਾਹੁਣ ਦਾ ਪਹਿਲਾਂ, ਬਹੁਤ ਜ਼ਿਆਦੇ, ਜਿੰਨਾ ਵੀ ਕਹੇ ਓਨਾ ਹੀ ਚਾਅ ਸੀ। ਇਹ ਆਪਣੀਆਂ ਗੁੱਡੀਆਂ ਦੋ ਛੋਟੀਆਂ ਛੋਟੀਆਂ, ਇੱਕ ਵੀਡੀਓ ਬਣਾਈ ਜਾਂਦੇ ਨੇ, ਪਾਉਣਗੇ ਸਟੇਟਸ, ਤੇ ਇੱਕ ਆ ਵਾਹੀ ਜਾਂਦੀ ਆ। ਪਹਿਲਾਂ ਦੂਜੀ ਨੇ ਵਾਹਤਾ, ਫਿਰ ਉਹਨੇ ਮੋਬਾਈਲ ਫੜ ਲਿਆ, ਉਹਨੇ ਮੋਬਾਈਲ ਫੜ ਲਿਆ, ਫਿਰ ਆਇਆ ਇਹਨੇ ਲਾਤੇ ਗੇੜੇ। ਮੇਰੇ ਖਿਆਲ ਇਹ 4-5 ਗੇੜਿਆਂ ਦਾ ਕੰਮ ਹੀ ਹੈ, ਨਿਬੇੜ ਹੀ ਦੇਣਗੇ ਕੰਮ। ਹਾਂ ਬਈ, ਸੈੱਟ ਹੈ? ਦੱਬੀ ਦਰਿਆ ਦਾ ਕਿੱਲੀ। ਹਾਂ, ਇਹਨੂੰ ਫੜਾ ਦੇ, ਇਹਨੂੰ ਫੜਾ ਦੇ, ਚੱਲ ਇਹਨੂੰ ਫੜਾ ਦੇ, ਚੱਲ ਕੋਈ ਨਾ, ਛੇਤੀ ਆ ਜਾ ਯਾਰ, ਵਾਹੁਣਾ ਮੈਂ। ਇਹ ਆ ਗਿਆ ਮਿੱਤਰੋ ਆਪਣਾ ਨਿਊ ਮਾਡਲ ਸਵਰਾਜ 21, ਇੱਕ ਆਪਣੇ ਕੋਲ ਛੋਟਾ 724, ਉਹ ਵੀ ਪਰਲੇ ਪਾਸੇ ਨੂੰ, ਪਰਲੇ ਪਾਸੇ ਨੂੰ, ਥੱਲੇ ਨੂੰ, ਇੱਥੇ ਆ ਲੈ ਨੱਪ, ਨੱਪ ਲਾ ਹੋਰ ਇਹਨੂੰ, ਹੋਰ ਨੱਪ ਲਾ ਕਲੱਚ। ਹਾਂ ਹੁਣ ਪਾ ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ ਪਾ ਯਾਰ, ਇੱਥੇ ਚੱਲ। ਇੱਕ ਗੇੜਾ ਲਾਇਆ ਦਵਾ ਦਾ, ਮੈਂ ਮੁੜ ਕੇ ਵਾਹੁਣਾ ਯਾਰ, ਵਾਹਣ ਸੁੱਕ ਜੂ, ਸੁਨੇਹਾ ਬੀਜਣਾ ਹੈ। ਲੈ ਮਿੱਤਰੋ, ਇਹ ਆ ਗਿਆ ਆਪਣਾ ਟਰੈਕਟਰ। ਹਲ ਤਾਂ ਲਾਉਂਦੇ ਆ ਘੱਟ ਹੀ ਭਰਾਵਾ, ਗੱਲ ਕਰ ਦੱਬੀ ਦਰਿਆ ਦਾ ਕਿੱਲੀ। ਇਹ ਆ ਗਈ ਜੀਰੀ ਨਾਲ ਊਸ਼ਾ 44। ਲਾਇਆ ਇੱਕ ਗੇੜਾ ਲਾਇਆ ਭੱਜ ਕੇ ਯਾਰ, ਛੇਤੀ ਲਾਇਆ ਭੱਜ ਕੇ ਪੁੱਤ ਬਣ ਕੇ। ਦਿਓ ਕਮੈਂਟ ਭਰਾਵਾ, ਦੱਸਿਓ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਭਰਾ ਬਣ ਕੇ। ਮਿਹਨਤ ਵਾਲਾ ਕੰਮ ਹੈ, ਚੈਨਲ ਸਬਸਕ੍ਰਾਈਬ, ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਇਹ ਦਿਖਾਤਾ ਆਪਣਾ ਤੁਹਾਨੂੰ ਵਾਹਣ ਜਿੱਥੇ ਹਰਾ ਬੀਜਿਆ ਹੋਇਆ।
ਤੇ ਬਾਕੀ ਮੱਝਾਂ ਦੀ ਪਾਵਾਂਗੇ। ਨੀਲੀ ਰਾਵੀ ਆ ਗਈ ਆਪਣੀ ਬਹੁਤ ਟੌਪ ਦੀ, ਬਹੁਤ ਟੌਪ ਦੀ। 17 ਲੀਟਰ ਦੁੱਧ ਚੋਇਆ ਪਿਛਲੇ ਵਾਰੀ ਤੀਜੇ ਸੂਏ ਦਾ। ਹੁਣ ਦੇਖੋ ਵਧੂਗੀ ਕਿ ਕਿਵੇਂ ਕੁਛ। ਤੜਕੇ ਦਿਖਾਉਣੇ ਤੁਹਾਨੂੰ ਉਹਦੀ ਵੀਡੀਓ। ਗੱਭਣ ਹੈ, 5-4 ਦਿਨ ਲੈਂਦੀ ਹੈ ਇਹਦੇ, ਉਹਦੇ 15 ਤਰੀਕ ਨੂੰ ਦਿਨ ਪੂਰੇ ਹੈ। ਆਹ ਦੇਖੋ ਮਿੱਤਰੋ, ਆਪਣਾ ਘਰ ਤੁਹਾਨੂੰ ਦਿਖਾਈ ਦੇਣਾ ਇੱਥੋਂ ਮੈਂ। ਇਹ ਆਪਣਾ ਘਰ 2, 2.5, 3 ਕਿੱਲਿਆਂ ਦੀ ਦੂਰੀ ਤੇ ਹੈ। ਇਹ ਆਹ ਜਿਹੜਾ ਘਰ ਆ ਗਿਆ, ਉਹ ਨਿੰਮ ਨਹੀਂ ਨਾ ਉੱਤੇ, ਉਹ ਨਿੰਮ ਆਪਣੇ ਘਰੇ ਹੈ, ਬਸ ਇੰਨੀ ਕੁ ਦੂਰੀ ਤੇ ਹੈ। ਇਹ ਆਪਣਾ ਹਰਾ ਇੱਥੋਂ ਲਿਜਾਣਾ ਪੈਂਦਾ, ਬਸ ਨੇੜੇ ਹੈਗਾ, ਬਹੁਤ ਜ਼ਿਆਦਾ ਸੁੱਖ ਆ ਨਹੀਂ ਦਾ। ਬਾਕੀ ਧੰਨਵਾਦ ਭਰਾਵੋ ਸਾਰੇ ਵੀਰਾਂ ਦਾ। ਵੀਡੀਓ ਤਾਂ ਐਵੇਂ ਹੀ ਲੰਮੀ ਹੋ ਗਈ ਮਾੜੇ ਨਾਲ। ਦੱਸਿਓ ਕਮੈਂਟ ਕਰਕੇ, ਚਾਅ ਬਹੁਤ ਆ ਜਵਾਕਾਂ ਨੂੰ। ਚਾਅ ਦੱਸੋ ਕਿਹਨੂੰ ਕਿਹਨੂੰ ਹੁੰਦਾ ਭਰਾਵਾ, ਮੈਨੂੰ ਬਹੁਤ ਸੀ। ਕਿੰਨੇ ਦੇਖੋ ਵਿੰਗ ਬਲਾਵੇਂ ਪਾ ਕੇ ਉਹ ਲੈ ਗਿਆ ਨਾਲੀ ਕੋਲੇ। ਘੱਟੋ ਘੱਟ 4 ਕਿੱਲਿਆਂ ਦੀ ਲੰਬਾਈ ਹੈ। ਉਹ ਘੱਗਰ ਆ ਗਿਆ ਆਪਣਾ ਨਾਲ ਹੀ ਬੰਨ੍ਹ, ਜਿੱਥੇ ਹੁਣ ਟਰੈਕਟਰ ਵਗ ਗਿਆ, ਆਹ ਟਰੈਕਟਰ ਵਗ ਗਿਆ, ਉਹ ਬੰਨ੍ਹ ਘੱਗਰ ਦਾ ਹੈ, ਉਹ ਜਿੱਥੋਂ ਮੁੜਿਆ ਆ, ਪਰ ਨਾਲ ਹੀ ਆਪਣਾ ਘੱਗਰ ਆ ਗਿਆ। ਬਾਕੀ ਧੰਨਵਾਦ ਭਰਾਵੋ ਸਾਰੇ ਵੀਰਾਂ ਦਾ। ਓਕੇ ਬਾਏ, ਮਿਲਦੇ ਹਾਂ ਸੁਬਾਹ। ਧੰਨਵਾਦ ਜੀ।